ਖਾਲਸਾ ਵਾਹਿਗੁਰੂ।
ਮੇਰਾ ਨਾਮ ਗੁਰਕੋਮਲ ਕੌਰ ਹੈ ਅਤੇ ਮੈਂ ਸਿਟੀ ਨਰਸਿੰਗ ਕਾਲਜ ਦੀ ਵਿਦਿਆਰਥਣ ਹਾਂ। ਪਹਿਲਾਂ ਤਾਂ ਮੈਂ ਸਰ ਜੀ ਹੁਣਾਂ ਦਾ ਧੰਨਵਾਦ ਕਰਨਾ ਚਾਹਾਂਗੀ, ਜਿਨ੍ਹਾਂ ਦੇ ਥਰੂ ਅਸੀਂ ਸਹਿਜ ਪਾਠ ਨਾਲ ਜੁੜੇ। ਜੇਕਰ ਮੈਂ ਆਪਣੇ ਸਹਿਜ ਪਾਠ ਦੀ ਅਨੁਭਵ ਦੀ ਗੱਲ ਕਰਾਂ ਤਾਂ ਸਹਿਜ ਪਾਠ ਕਰਨ ਦੇ ਨਾਲ ਮੈਨੂੰ ਲੱਗਦਾ ਹੈ ਇਵੇਂ ਜਿਵੇਂ ਮੇਰੇ ਮਨ ਦੇ ਵਿੱਚ ਵੀ ਸਹਿਜ ਆ ਗਿਆ ਹੈ। ਸਹਿਜ ਪਾਠ ਦੇ ਹਰ ਅੰਗ ਵਿੱਚ ਅਲੱਗ ਹੀ ਅਰਥ ਅਤੇ ਆਨੰਦ ਮਿਲਦਾ ਹੈ। ਹੌਲੀ ਹੌਲੀ ਜ਼ਿੰਦਗੀ 'ਚ ਇਵੇਂ ਲੱਗਦਾ ਹੈ ਜਿਵੇਂ ਪਰੇਸ਼ਾਨੀਆਂ ਦੂਰ ਹੋਣ ਲੱਗ ਗਈਆਂ ਨੇ ਅਤੇ ਮੈਨੂੰ ਇਵੇਂ ਲੱਗਦਾ ਹੈ ਕਿ ਸਹਿਜ ਪਾਠ ਇੱਕ ਯਾਤਰਾ ਹੈ ਕਿ ਅੰਦਰਲੇ ਸ਼ੋਰ ਤੋਂ ਸ਼ਾਂਤੀ ਵੱਲ। ਜਿਵੇਂ ਸਰ ਜੀ ਉਹਨਾਂ ਨੇ ਕਿਹਾ ਕਿ ਜ਼ਿੰਦਗੀ ਵਿੱਚ ਬਦਲਾਅ ਆਉਂਦਾ ਹੈ, ਜ਼ਿੰਦਗੀ ਬਦਲ ਜਾਂਦੀ ਹੈ, ਇਹ ਬਿਲਕੁਲ ਸੱਚ ਹੈ ਕਿ ਜ਼ਿੰਦਗੀ ਬਦਲ ਜਾਂਦੀ ਹੈ ਸਾਡੀ। ਬਹੁਤ ਹੀ ਮਤਲਬ ਕਿ ਸ਼ਾਂਤੀ ਮਿਲਦੀ ਹੈ ਇੱਕ ਮਨ ਨੂੰ, ਅਲੱਗ ਹੀ ਪੋਜ਼ੀਟਿਵਿਟੀ ਆਉਂਦੀ ਹੈ। ਅਤੇ ਦੀਦੀ ਉਹਨਾਂ ਨੇ ਵੀ ਜਿਵੇਂ ਕਿਹਾ ਕਿ ਆਪਾਂ ਗੁਰੂ ਜੀ ਦੇ ਬਾਣੀ ਦੇ ਨਾਲ ਅਤੇ ਬਾਣੀ ਦੇ ਲੜ ਨਾਲ ਲੱਗ ਕੇ ਆਪਾਂ ਜ਼ਿੰਦਗੀ ਦੇ ਵਿੱਚ ਜੋ ਵੀ ਆਪਾਂ ਚਾਹੁੰਦੇ ਹਾਂ ਉਹ ਹਾਸਿਲ ਕਰ ਸਕਦੇ ਹਾਂ। ਅਤੇ ਹਾਂ, ਇਹ ਸੱਚ ਹੈ ਕਿ ਮੈਨੂੰ ਵੀ ਲੱਗਦਾ ਕਿ ਜਦੋਂ ਤੋਂ ਮੈਂ ਸਹਿਜ ਪਾਠ ਸ਼ੁਰੂ ਕਰਨਾ ਸ਼ੁਰੂ ਕੀਤਾ ਹੈ ਤੇ ਮੈਨੂੰ ਵੀ ਇਹ ਲੱਗਦਾ ਹੈ ਕਿ ਮੈਂ ਵੀ ਸਭ ਕੁਛ ਆਪਣੀ ਜ਼ਿੰਦਗੀ ਵਿੱਚ ਹਾਸਿਲ ਕਰ ਸਕਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।